ਪਿਆਰ ਆ ਬਾਈ ਪ੍ਰਧਾਨਾਂ ਦਾ ਆਪਸ ਮਾ ਦੇਖੋ। ਲਓ ਜੀ ਬਾਈ, ਹਲਵਾਈਆਂ ਨੇ ਮੋਨੂ ਬਾਈ ਦੇਖ ਲੈ, ਦੇਗੇ ਹੀ ਦੇਗੇ ਕਰੇ ਪਏ ਆ। ਜਿੱਧਰ ਨੂੰ ਵੀ ਦੇਖੋ ਬੱਲਾ ਬੱਲਾ, ਕੰਮ ਖਿੱਚਿਆ ਪਿਆ ਪੂਰਾ। ਲਓ ਜੀ ਬਾਈ, ਤਿਆਰੀਆਂ ਚੱਲ ਪਈਆਂ। ਹਾਂ ਬਾਈ ਸੋਨੀ ਬਾਈ, ਕੀ ਹਾਲ ਹੈ? ਹੈਲੋ ਜੀ।
ਬਸ ਬਾਈ ਹਾਂ
ਤੇ ਰਾਜਾ ਬਾਈ ਤੜਕੇ ਪਹੁੰਚ ਗਿਆ ਬਾਈ। ਢਿੱਲੇ ਬੰਦੇ, ਬੰਦੇ ਢਿੱਲੇ ਆ।
ਹੈ ਬਹੁਤ ਢਿੱਲੇ ਯਾਰ, ਮੈਂ ਤਾਂ ਫੇਰ
ਮਿੱਟੀ ਦਾ ਗੁੱਟਾ ਬਾਈ।
ਹਾਂ
ਸੋਨੀ ਕੇ ਹੌਲੀ ਹੌਲੀ ਕੰਮ ਸਾਰੇ ਹੋ ਜਾਣੇ ਬਾਈ।
ਹਾਂ, ਮਿੱਟੀ ਕੁੱਟਦਾ।
ਆਹੀ ਕਮਰੇ 'ਚ ਸੁਖਵਿੰਦਰ ਬਾਈ ਦਾ ਵੀ ਅਖੰਡ ਪਾਠ ਸਾਹਿਬ ਆਰੰਭ ਕਰਿਆ ਤਾ ਨਾ ਬਾਈ, ਉਰੀ ਦੇ ਬਾਈ ਸਾਰਾ ਸਿਸਟਮ।
ਹਾਂ ਜੀ, ਹਾਂ ਜੀ, ਹਾਂ ਜੀ।
ਟਾਇਲ ਬਹੁਤ ਵਧੀਆ ਲੱਗੀ ਸੋਨੀ ਯਾਰ ਤੁਹਾਡੀ
ਹੈ ਸੋਨੀ ਦੇ ਮਾੜੇ ਆ, ਸੋਨੀ ਦੇ ਨਹੀਂ ਵਧੀਆ ਹੈਗੇ।
ਟਾਇਲ ਹੈਂ ਸੋਨੀ ਰਾਈ ਦਾ ਵਧੀਆ ਬੰਦੇ ਬਾਈ।
ਹਾਂ, ਸੋਨੀ ਦਾ ਵੀ ਸਟੋਰੀ ਮੈਂ ਦੇਖ ਕੇ ਦੱਸੂਗਾ ਥੋੜੀ ਫਿਰ।
ਤੇ ਰਾਜੂ ਬਾਈ ਹੁਣ
ਹੁਣ ਮੈਂ ਕੱਲ ਨੂੰ ਦੱਸਣਾ ਹਲੇ।
ਕੀ ਹੋ ਗਿਆ?
ਪਹੁੰਚ ਗਿਆ ਲੈ ਕੇ ਬਾਈ।
ਭਈਏ ਬਈ ਗੱਤੇ ਤਾਂ ਮੈਨੂੰ ਭਈਏ ਹੈ।
ਤੁਹਾਡੇ ਬੰਦੇ ਆ ਗਏ ਬਾਕੀ? ਤੁਹਾਡੀ ਟੀਮ ਆ ਗਈ ਪੂਰੀ?
ਸਾਡੀ ਟੀਮ ਤਾਂ ਪੂਰੀ ਰਹਿੰਦੀ ਹੈ।
ਬਸ ਠੀਕ ਹੈ,
ਸਾਡੇ ਤਾਂ 15-20 ਬੰਦੇ ਆ, ਉੱਥੇ 5 ਲੱਖ ਨਹੀਂ ਛੱਡੇ ਬਾਈ।
ਬਸ ਠੀਕ ਹੈ। ਬਾਈ ਇਹਨਾਂ ਨੇ ਪਾਠ ਆਰੰਭ ਕਰਨਾ ਬਾਈ ਜੀ।
5 ਲੱਖ ਹੋ ਜਾਣਾ।
ਅਮਰ ਸਾਹਿਬ ਇੱਧਰ ਵੀ ਕੰਮ ਵੀ ਚੱਲਦਾ ਵੀ ਸਾਹਮਣੇ ਗੁਰੂ ਘਰ ਦਾ ਗੁੰਮਟ ਬਣਦਾ। ਲਓ ਜੀ ਬਾਈ, ਬਾਈ ਨੇ ਆਪਣੀ ਤਿਆਰੀ ਪੂਰੀ ਖਿੱਚੀ ਵੀ ਹੈ। ਵਾਹ। ਲਓ ਜੀ ਬਾਈ, ਮਹਾਰਾਜ ਲੈਣ ਆਏ ਗੁਰੂ ਘਰ ਤੇ।
ਬਾਹਰ ਨਿਕਲੇ, ਇੱਧਰ ਸਾਈਡ ਬਾਹਰ ਬਾਹਰ ਨਿਕਲਦੇ ਨਾ ਜਾ ਇੱਧਰ ਸਾਈਡ ਜਾ ਦੇ ਦੋਵੇਂ ਸਾਈਡ ਲਗਾਤਾਰ ਜਾਇਆ ਕਰਦੇ। ਇੱਧਰ ਹੀ ਅੱਗੇ ਜਾ ਕੇ, ਅੱਗੇ ਚੱਲ ਅੱਗੇ।
ਸਤਨਾਮ ਸ੍ਰੀ ਵਾਹਿਗੁਰੂ ਅਰਦਾਸ ਜੋਗ ਪ੍ਰਗਟ ਸ੍ਰੀ ਵਾਹਿਗੁਰੂ ਜੀ ਪਾਤਸ਼ਾਹ ਫਤਿਹ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ।
ਧਿਆਵੈ ਸਭ ਕੰਜਰ ਮਹਾਰਾਜ, ਇਸ ਪਰਿਵਾਰ ਤੇ ਆਪਣਾ ਨਾਮ ਲੈ ਅੰਤਰ ਆਪਣਾ ਮਹਾਰਾਜ ਜੀ, ਕਿਰਪਾ ਪ੍ਰਦਾਨ ਪਰਿਵਾਰ ਦੀ ਤੇ ਵਾਸਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਅੱਜ ਚੱਲੇ ਬਾਈ ਮੈਰਿਜ ਤੇ। ਆਪਣਾ ਵੀਰ ਸੁਖਵਿੰਦਰ ਬਾਹਰ ਚਲੇ ਗਿਆ, ਆਪਣੇ ਨਾਲ ਪੜਦਾ ਤਾ, ਤੇ ਆਪਣੀ ਉਹਦੇ ਗਾੜੀ ਹੈ ਪ੍ਰਧਾਨ ਵੀਰੇ ਬਾਪੂ ਗਾੜੀ ਹੈ।
ਹਾਂ, ਬਾਪੂ ਗਲਾੜੀ ਭਾਈ।
ਤੇ ਖੇਤ ਵੀ ਨਾਲੇ ਹੈ ਪ੍ਰਧਾਨ ਜੀ।
ਹਾਂ, ਖੇਤ ਵੀ ਨਾਲੇ ਆ।
ਤੇ ਬਾਈ ਉਹਦੀ ਸਿਸਟਰ ਦਾ ਮੈਰਿਜ ਅੱਜ, ਮੇਲ ਵਾਲਾ ਦਿਨ ਹੈ, ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਪ੍ਰਧਾਨ ਜੀ।
ਹਾਂਜੀ।
ਟਾਈਮ ਹੋ ਗਿਆ ਜੀ ਪੂਰਾ?
ਹਾਂ, ਟਾਈਮ ਪੂਰਾ 10 ਵੱਜ ਗਏ।
ਹਾਂ, ਬਾਕੀ ਉੱਥੇ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਸਾਰਾ ਕੁਝ, ਕਿਆ ਪ੍ਰੋਗਰਾਮ ਕਿੱਦਾਂ ਦਾ ਏ। ਤੇ ਵੀਰ ਹੈ ਨਹੀਂ, ਉਹਦਾ ਛੋਟਾ ਭਾਈ ਹੈਗਾ ਸੋਨੀ, ਉਹਨੂੰ ਵੀ ਮਿਲਦੇ ਜਾ ਕੇ। ਪ੍ਰਧਾਨ ਜੀ ਰੈਡੀ ਹੋ ਗਏ ਹੈ, ਪੱਗ ਪੁੱਗ ਤਿਆਰੇ ਰੱਖਦਾ ਪ੍ਰਧਾਨ, ਹਰਦਾ ਨਹੀਂ ਹੈਗਾ ਪੂਰਾ।
ਹਾਂਜੀ, ਹਾਂ ਹਾਂ, ਰੈਡੀ ਤਿਆਰ ਹੈ। ਹੁਣ ਬਸ ਸਾਨੂੰ ਮੁੰਡੇ ਖੁੰਡੇ ਨੂੰ, ਸਾਡਾ ਕਾਹਦਾ ਬੁੜਿਆਂ ਦਾ।
ਬਾਈ ਦੇਖ ਲਓ, ਮੁੰਡੇ ਹੁੰਡੇ ਪਾ ਕੇ ਜਾਂਦੇ ਚੱਪਲਾਂ, ਪ੍ਰਧਾਨ ਜੀ ਰੈਡੀ ਹੋ ਗਏ ਜਾਂਦੇ ਮਰ ਹੈਗਾ।
ਮੈਂ ਚੱਪਲਾਂ ਤਾਂ ਨਹੀਂ ਪਾਈ, ਮੈਂ ਕਿਸੇ ਨੇ ਬਦਲ ਲੈਣੀ ਉੱਥੇ।
ਚੱਲੀਏ, ਰੁਮਾਲ ਚੱਕੀਏ ਬਾਈ, ਰੁਮਾਲ ਬੰਨ ਕੇ ਚੱਲਦੇ ਆ ਪਿੰਡ ਭੈਣੀ।
ਹਾਂਜੀ, ਚੱਕ ਲਾ ਭਾਈ।
ਲਓ ਜੀ ਬਾਈ ਸੋਨੀ ਕੋ ਪਹੁੰਚ ਗਏ। ਸੋਨੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, welcome ਜੀ ਆਇਆਂ ਨੂੰ ਸਾਰਿਆਂ ਨੂੰ।
ਬਾਈ ਤਿਆਰੀ ਆ, ਓਕੇ ਰਿਪੋਰਟ ਹੈ ਨਾ?
ਹਾਂ, ਚੜ੍ਹਦੀ ਕਲਾ।
ਓਕੇ ਆ ਬਾਈ।
ਤੁਹਾਡੇ ਕਰਕੇ ਥੋੜੀ ਜਿਹੀ ਕਮੀ ਅਧੂਰੀ ਤੀ, ਪ੍ਰਧਾਨ ਜੀ ਪਹੁੰਚ ਗਏ ਹੁਣ ਸ਼ਾਇਦ ਪੂਰੀ ਹੋ ਜਾਵੇ।
ਹਾਂ ਬਸ ਠੀਕ ਹੈ।
ਠੀਕ ਹੈ, ਹੋਰ ਸਰ?
ਬਾਕੀ ਬਾਈ ਤੁਹਾਨੂੰ ਦਿਖਾਉਂਦੇ ਵੀ ਕਿਆ ਸਿਸਟਮ ਅੰਦਰ ਜਾ ਕੇ। ਵਾਹ ਜੀ। ਬਾਈ ਮਿਲ ਗਏ।
ਠੀਕ।
ਲਓ ਜੀ ਇੱਧਰ ਆਪਣੇ ਵੀਰ ਦਾ ਡੈਡੀ। ਅੰਕਲ ਜੀ ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ?
ਹਾਂ ਠੀਕ ਆ, ਤੂੰ ਦੱਸ।
ਠੀਕ ਹੈ, ਵਧੀਆ ਜੀ ਆਪਾਂ ਵੀ।
ਲਿਆਂਦਾ ਭਾਈ ਵੀਜ਼ਾ ਤਿਆਰ ਕਰਕੇ ਹੋਣਾ ਇਹ ਨਾ ਹੋ ਗਿਆ।
ਨਾ ਨਾ ਠੀਕ ਹੈ ਜੀ, ਅੰਕਲ ਤਿਆਰ ਹੈ ਬਾਈ ਪੂਰੇ।
ਹਾਂ, ਰੈਡੀ ਆ।
ਚੱਲੀਏ ਪ੍ਰਧਾਨ ਜੀ ਮੱਥਾ ਟੇਕਣ।
ਹੋਰ ਕੀ ਮੱਥਾ ਟੇਕ।
ਠੀਕ। ਸਤਿ ਸ੍ਰੀ ਅਕਾਲ ਜੀ।
ਉਹ ਕਿਆ ਹਾਲ ਆ ਵੀਰ?
ਵਧੀਆ ਪ੍ਰਧਾਨ ਜੀ, ਹਲਵਾਈ ਆਪਣੀ ਹੈ।
ਆਪਣੇ ਹੀ ਆ ਸਾਰੇ, ਆਪਣੇ ਹੀ।
ਲਾਲੇ ਬਾਈ ਪਕੌੜੇ ਆਏ ਜੀ ਹੋਵੇ ਪ੍ਰਧਾਨ ਬਸ ਖਾਂਦੇ ਹੀ ਰਹਿ ਜਾਵੇ।
ਭਾਈ ਏਦਾਂ ਦੇ ਹੋਆ।
ਠੀਕ ਹੈ ਪ੍ਰਧਾਨ।
ਆਇਓ ਵਾਲਕੋ।
ਪ੍ਰਧਾਨ ਪਕੌੜੇ ਖਾ ਕੇ ਗੱਲਬਾਤ ਹੈਗੀ ਤੀ ਗੱਲ।
ਹੈਗੀ ਆ ਗੱਲਬਾਤ।
ਹੋਰ ਬਾਈ ਠੀਕ ਹੈ ਜੀ?
ਠੀਕ ਆ ਸਭ ਵਧੀਆ।
ਚਾਹ ਪੀਆ ਤੁਸੀਂ?
ਚਾਹ ਪੀ ਜਾਂਦੀ।
ਦੇਖ ਲਓ ਇਕੱਲੇ ਹੀ ਬੰਦੇ ਨੇ ਬਾਈ ਕਿੱਡਾ ਟੇਬਲ ਸਾਂਭਿਆ ਪਿਆ ਆ ਬਾਈ, ਗੱਲਬਾਤ ਹੈ।
ਪਿਆਰ ਹੈ ਬਾਈ ਪ੍ਰਧਾਨਾਂ ਦਾ ਆਪਸ ਮਾ ਦੇਖੋ। ਬਾਈ ਇੰਨਾ ਪਿਆਰ, ਪੁਰਾਣਾ ਪਿਆਰ ਹੈ, ਸਾਥੀ ਹੈ।
ਪੜੋਸੀ 100 ਵਾਰੀ ਕੰਮ ਆਉਂਦਾ, ਰਿਸ਼ਤੇਦਾਰਾਂ ਤਾਂ ਕਦੇ ਸਾਲ ਬਾਅਦ ਟੱਕਰਨਾ, ਜਾਂ ਵਿਆਹ ਤੇ ਆਉਣਾ ਜਾਂ ਫਿਰ ਕਦੇ ਭੋਗ ਤੇ ਆਉਣਾ।
ਪੜੋਸੀ ਤੱਕ ਲੋੜ ਪੈਂਦੀ ਹੈ ਜੀ,
ਨਹੀਂ।
ਪੜੋਸੀ ਤੱਕ ਲੋੜ ਹੈ ਬਾਈ ਪ੍ਰਧਾਨ।
ਹੁਣ ਬਈਆ ਕਿ ਨਹੀਂ ਦੋ ਦੇਣਾ ਪੂਰੇ।
ਬਸ ਠੀਕ ਹੈ। ਹੋਰ ਬਾਈ ਤੁਹਾਡਾ ਕੀ ਹਾਲ ਹੈ ਜੀ?
ਵਧੀਆ ਵੀਰ ਜੀ, ਵਧੀਆ।
ਸੱਤੂ ਵਾਹ ਵੀਰ ਪਹੁੰਚ ਗਏ?
ਹਾਂਜੀ ਹਾਂਜੀ, ਪਹੁੰਚ ਗਏ।
ਬਸ ਠੀਕ ਹੈ। ਪਕੌੜੇ ਪਕੌੜੇ ਕਾਹਲ ਮਿਸ ਕਰਦੇ ਆ ਪਕੌੜੇ ਪਕੌੜੇ?
ਕਾਲੇ ਨੂੰ ਮਿਸ ਕਰ ਰਹੇ ਆ। ਹੋਰ ਕੀ ਆ ਯਾਰ, ਪਕੌੜੇ ਛਕ ਲਏ।
ਚੱਲ ਉਹਨੇ ਵੀਡੀਓ ਦੇਖ ਲੈਣੀ ਆਪਣੀ ਹੁਣ।
ਉਹ ਤਾਂ ਹੈ, ਵੀਡੀਓ ਦੇਖ ਕੇ ਤਾਂ ਜ਼ਿਆਦਾ ਅਫਸੋਸ ਹੁੰਦਾ, ਬੰਦੇ ਨੂੰ ਯਾਦ ਜ਼ਿਆਦਾ ਆਉਂਦੀ ਆ।
ਇਹ ਤਾਂ ਹੈ, ਸਹੀ ਹੈ ਸਹੀ ਹੈ।
ਇਹਦਾ ਬਾਹਰ ਬੰਦੇ ਨੂੰ ਦੋ ਤਿੰਨ ਯਾਦਾਂ ਹੀ ਹੁੰਦੀਆਂ ਮੇਨ।
ਕਹਿੰਦਾ ਰਾਵਰੀ ਮੰਮੀ ਕਹਿੰਦੀ ਸੀ, ਕਹਿੰਦੀ ਵੀ ਵੀਡੀਓ ਕਾਲ ਲਾ ਲਈ ਉਹਨੂੰ। ਮੈਂ ਕਿਹਾ ਵੀ ਹੁਣ ਘਰ ਜਾ ਕੇ ਲਾਉਂਗਾ, ਉਹਰੇ ਆਵਾਜ਼ ਆਈ ਜਾਣੀ।
ਹਾਂ, ਬੰਦੇ ਨੂੰ ਸੋਚ ਕੇ ਜ਼ਿਆਦਾ ਹੁੰਦਾ।
ਹੂੰ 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 ਲਓ ਜੀ ਬਾਈ ਹਲਵਾਈਆਂ ਨੇ ਮਨੂੰ ਬਾਈ ਦੇਖ ਲੈ, ਦੇਗੇ ਹੀ ਦੇਗੇ ਕਰੇ ਪਏ ਆ। ਜਿੱਧਰ ਨੂੰ ਵੀ ਦੇਖੋ ਬੱਲਾ ਬੱਲਾ ਕੰਮ ਖਿੱਚਿਆ ਪਿਆ ਪੂਰਾ।
ਲਾਤਾ ਲਾਈ ਤਿਆਰੀਆਂ ਚੱਲਦੀਆਂ।
ਹੂੰ ਲਓ ਜੀ ਬਾਈ ਮਹਾਰਾਜ ਦੀ ਸਵਾਰੀ ਆ ਗਈ। ਸਤਨਾਮ ਵਾਹਿਗੁਰੂ ਵਾਹਿਗੁਰੂ। ਸਭ ਤੋਂ ਲੇਟ ਬੰਦਾ ਪਹੁੰਚਿਆ ਧੀਰਾ ਬਾਈ, ਸਭ ਤੋਂ ਲੇਟ
ਮੈਨੂੰ ਅਜੇ ਕੋਈ ਕੰਮ ਨਿਕਲ ਗਿਆ ਯਾਰ, ਇਸ ਕਰਕੇ ਮੈਂ ਲੇਟ।
ਬਾਈ। ਕਾਲੂ ਨੂੰ ਬੇਨਤੀ ਹੈ ਵੀ ਇਹ ਸਭ ਤੋਂ ਲੇਟ ਬੰਦਾ ਆਇਆ ਹੈ,
ਉਹ ਮੈਂ ਕੱਲ ਨੂੰ ਪਤਾ ਵੀ ਇਹ ਲੇਟ ਆਉਣੇ ਵਾਲਾ।
ਲੇਟ ਆਉਣੇ ਵਾਲਾ ਹੈ।
ਜੇ ਮੈਂ ਵੀ ਲੇਟ ਦਾ ਇਹ।
ਬਾਈ ਕਿੱਧਰ ਗਿਆ ਪਤਾ?
ਮੈਂ ਯਾਰ ਰੋਪੜ ਗਿਆ।
ਚੱਲ ਕੋਈ ਨਹੀਂ, ਆ ਤਾਂ ਗਿਆ। ਪਕੌੜੇ ਖਾ ਲਾ ਜਾ, ਟਾਈਮ ਆ ਹੁਣ, ਰੋਟੀ ਲੱਗਣ ਲੱਗੀ, ਛੇਤੀ ਕਰ। ਮੈਂ ਤਾਂ ਖਾਇਆ, ਤੇਰੀ ਡਿਊਟੀ ਆ ਹੁਣ, ਆ ਜਾ। ਹਾਂ ਗੁੜੀਆ ਵੀ ਆ ਗਈ, ਚਲੋ ਵੀ ਖਾਓ ਪਕੌੜੇ। ਪਤਾ ਨੀ ਕਿੱਧਰ ਗੇੜਾ ਮਾਰਿਆ ਗਿਆ ਹੋ ਗਿਆ ਤਾਂ।
ਖੇਤ 'ਚ ਜਾ ਕੇ ਆਵਾਂਗੇ, ਬੂਟੇ ਲਾਉਣੇ ਆ।
ਖੇਤ ਯਾਰ ਜਿਹੜੇ ਚਾਹ ਪਾਣੀ ਪੀ ਲੈ ਨਾਲੇ ਹਾਜ਼ਰ ਨਾਲੇ ਫੇਰ ਹੁਣ ਪਹਿਲਾਂ ਰੋਟੀ ਲਵਾਂਗੇ ਸੀ।
ਬੂਟੇ ਲਾਉਣ ਲੱਗੇ ਵੇ ਨਾ ਬੰਦੇ ਉੱਥੇ ਜਾ ਕੇ।
ਉਹ ਵੀ ਜ਼ਰੂਰੀ ਹੈ।
ਅੱਜ ਹੁਣ ਲੱਗੇ ਲਾਉਣਾ ਦੇ ਫੁੱਟੇ ਹੁਣ।
ਹਾਂ, ਨਹੀਂ, ਪਾਣੀ ਦੇ ਲੰਬੇ ਪਾਏ ਵੇ ਤੇ ਟੋਆ ਪੱਟ ਕੇ
ਠੀਕ।
ਉਹ ਪ੍ਰਧਾਨਾਂ ਦਾ ਗਰੁੱਪ ਬੈਠਾ ਇੱਧਰ, ਉਹ ਗਰਾਜੀ ਬਾਈ ਦਾ।
ਗਰੁੱਪ।
ਗਰੁੱਪ ਗਲੇ ਕੰਮ ਚੱਲਦਾ,
ਉਹਨੇ ਧੁੱਪਾਂ ਹੀ
ਹਾਈ
ਗਰੁੱਪ ਗਲੇ ਕੰਮ ਚੱਲਦਾ, ਨਹੀਂ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ।
ਧੁੱਪਾਂ ਹੀ ਬਹੁਤ। ਨਹੀਂ ਕਰ ਸਕਦਾ।
ਇਹ ਤਾਂ ਹੈ ਜੀ ਟੀਮ।
ਟੀਮ ਸਹੀ ਚਾਹੀਦੀ ਹੈ।
ਬਾਈ ਰੋਟੀ ਠੀਕ ਰਹੇ ਹੁਣ?
ਰੋਟੀ ਡੀਕ ਰਿਹਾ ਜੀ
ਆ ਗਈ ਬਸ।
ਬਸ ਠੀਕ ਹੈ,
ਵੀ ਅਸੀਂ ਥੋੜ੍ਹੇ ਪਕੌੜਿਆਂ ਨੂੰ ਘੱਟ ਕਰਦੇ ਆ, ਤੇ ਆਵਾਜ਼ ਨਹੀਂ ਨਾ ਨਿਕਲਦੀ ਹੈਗੀ।
ਹੂੰ।
ਰੋਟੀ ਹੋਈ ਚਾਹੀਦੀ ਤੇਲ।
ਹਾਂ,
ਠੀਕ ਹੈ।
ਆਹ ਕਰਦੇ ਤਾਂ ਪਕੌੜੇ ਖਰਾਬ ਖਿਆਲ ਆਈ ਜਾਂਦੇ ਪਾਣੀ ਦੀ।
ਖਰਾਬ ਕਰਦੇ ਆ। ਪਾਣੀ ਸਿਆ ਬਹੁਤ ਲੱਗਦੀ ਹੈ ਵੀ ਉਹ ਵੀ ਹੁਣ ਘਟਾਈਏ ਮਾ ਸਮਾਨ ਬਥੇਰਾ ਖਾ ਲਿਆ।
ਹੂੰ।
ਠੀਕ ਨਹੀਂ?
ਸੱਚੀ ਗੱਲ ਹੈ ਪ੍ਰਧਾਨ?
ਹਾਂ, ਸੱਚੀ ਗੱਲ ਹੈ, ਯਕੀਨ ਆ ਜਾਣਾ ਤੁਹਾਨੂੰ।
ਯਕੀਨ ਜਿਹਾ ਤਾਂ ਆਉਂਦਾ ਨਹੀਂ ਮੈਨੂੰ।
ਹੁਣ ਸਾਨੂੰ ਲੱਗ ਗਿਆ ਨਾ, ਹੁਣ ਅਸੀਂ ਦੇਖਣ ਲੱਗ ਗਏ ਹਾਲਾਤ, ਬਿਮਾਰੀਆਂ ਵੱਧਦੀਆਂ ਜਾਂਦੀਆਂ, ਅਟੈਕ ਬੰਦੇ ਨੂੰ ਘੜੀ 'ਚ ਹੋ ਜਾਂਦਾ।
ਹੂੰ।
ਵੀ ਮਾੜਾ ਮੋਟਾ ਹੁਣ ਰੱਖੀਆਂ ਬਚਾਓ।
ਭਰਾ ਹੁਣ ਤੂੰ
ਅੱਗੇ ਕਹਿੰਦੇ ਵੀ ਰੋਟੀ ਖਾ ਕੇ ਕਹਿੰਦਾ ਤੁਰਿਆ
ਹੈਂ, ਮੈਂ ਧਿਆਨ ਰੱਖੂੰਗਾ ਨਾ।
ਧਿਆਨ ਰੱਖੀ ਹੁਣ। ਹਾਂ
ਨਹੀਂ ਨਹੀਂ, ਅੱਗੇ ਕਹਿੰਦੇ ਰੋਟੀ ਖਾ ਕੇ ਤੁਰੋ ਜੀ ਫਲਾਣਾ ਕੋ, ਅਸੀਂ ਪੈ ਜਾਂਦੇ ਵੀ ਕਿਆ ਗੱਲਬਾਤ ਹੈ, ਪਰ ਤੁਰਦੇ ਜਿਹੜੇ ਅਸੀਂ ਦੇਖਿਆ ਸਰੀਰ ਫਿੱਟ ਹੈ, ਚਾਹੀਦੇ ਆ,
ਹਾਂ ਹਾਂ
ਨਾ ਠੀਕ ਹੈ
ਸਮਝਿਆ ਵੀ ਚਾਹੀਦਾ ਰੋਟੀ ਖਾ ਕੇ ਵੀ ਤੇ 500 ਗ੍ਰਾਮ
ਭਾਈ
ਹਾਈ,
ਤੁਰੋ। ਕਹਿੰਦਾ
ਧਿਆਨ ਰੱਖਿਓ, ਜਿਹੜੇ ਜਿਹੜੇ ਵੀਡੀਓ ਦੇਖਦੇ ਕਹਿੰਦਾ ਕੰਟਰੋਲ ਕਰਨਾ, ਜਿਹਨੇ ਕੰਟਰੋਲ ਕਰਤਾ ਸਾਰਾ ਪਿੰਡ ਕੰਟਰੋਲ ਕਰ ਗਿਆ।
ਬਸ ਠੀਕ ਹੈ, ਜਿੱਥੇ ਦੇਖ ਗਿਆ ਟੋਕ ਦੇਣਾ ਪ੍ਰਧਾਨ।
ਨਾ ਮੈਂ ਦੱਸਦਾ ਕੰਟਰੋਲ ਹੁਣ ਆਪਣਾ ਹੈ ਟੋਕ ਦੇ ਯਾਰ, ਮੈਂ ਕਹਿੰਦਾ ਵੀ
ਇਹ ਹੁਣ ਦੱਸਣਗੇ ਸਾਰੇ,
ਹਾਂ
ਟੋਕਦੇ ਆ।
ਹੁਣ 10,000 ਬੰਦਾ ਦੇਖਦਾ, ਦੇਖੂਗਾ ਹੀ ਕੋਈ ਨਾ ਕਿਤੇ ਨਾ ਕਿਤੇ।
ਹਾਂ ਹਾਂ, ਨਹੀਂ ਨਹੀਂ, ਇੰਨਾ ਨਹੀਂ।
ਹੂੰ।
ਠੀਕ ਹੈ ਬਾਈ, ਆ ਗਈ ਰੋਟੀ?
ਵਧੀਆ ਗੱਲ ਆ,
ਰੋਟੀ ਆ ਗਈ?
ਰੋਟੀ ਲੱਗ ਰਹੀ ਬਸ 15 ਮਿੰਟ ਬਾਅਦ।
ਲਿਆਓ ਲਿਆਓ। ਠੀਕ ਹੈ ਨਾ, ਵਧੀਆ ਗੱਲ ਆ ਬਾਈ, ਇਹ ਚੀਜ਼ਾਂ ਦੇ ਬਚਾਓ ਚਾਹੀਦਾ ਹੈ, ਕਰਦੀਆਂ ਖਰਾਬ ਇਹ ਆ
ਬਚਾਓ। ਹੂੰ
ਹੁਣ ਤਾਂ ਕਈ ਜਗ੍ਹਾ ਅਸੀਂ ਜਿਹੜੇ ਕਥਾ ਕਰਦੇ ਆ, ਹੋਰ ਕੀਰਤਨ ਕਰਦੇ, ਉਹ ਵੀ ਕਹਿਣ ਲੱਗ ਗਏ ਸ਼ਾਮ ਨੂੰ ਵੀ ਆਪਣੇ ਸਰੀਰ ਨੂੰ ਖਾਣਾ ਪੀਣਾ ਸੰਭਾਲੋ ਆਪਣਾ, ਬਸ ਉਹ ਤਾਂ ਕਹਿੰਦੇ ਵੀ ਖਾਣਾ ਪੀਣਾ ਸੰਭਾਲੋ, ਵੀ ਜਿਹੜਾ ਨਾ ਪੈਲਸਾਂ ਦਾ ਨਾਸ ਮਾਰਦਾ ਆਪਣਾ ਸਰੀਰ ਦਾ ਨਾਸ ਵੱਜਿਆ ਵਾ।
ਹੂੰ
ਹੁਣ ਦੇਖ ਲੈ ਵੀ 2 ਘੰਟੇ 'ਚ ਕਿੰਨਾ ਕੁਛ ਉੱਥੇ ਖਾ ਕੇ ਆਉਣਾ, ਉਹ ਖਰਾਬੇ ਕਰਦਾ।
ਹੂੰ।
ਵੀ ਉਹਦਾ ਬੰਦੇ ਇੱਥੇ ਕਹਿੰਦੇ ਵੀ ਜਿਹੜੀ ਰਾਤ ਦੀ ਰੋਟੀ ਹੈ, ਰੋਟੀ ਰਾਤ ਦੀ ਬੰਦ ਕਰ ਦਿਓ। ਰਾਤ ਨੂੰ ਜੇ ਪੈਣਾ, ਜੇ ਇੱਕ ਰੋਟੀ ਖਾ ਲਓ ਜਾਂ ਰਾਤ ਦਾ ਖਾਣਾ ਘਟਾ ਕੇ ਪਾਓ ਜਿੰਨਾ ਵੀ ਖਾਣਾ ਪੈਣਾ ਹੀ ਹੈ।
ਨਾ, ਉਹ ਵੀ ਠੀਕ ਹੈ ਬਾਈ।
ਦਿਨ ਵਿੱਚ ਜਿਹੜਾ ਸਵੇਰੇ ਖਾਣਾ ਖਾ ਲਓ, ਚੱਲ ਦਿਨ 'ਚ ਅਸੀਂ ਕੰਮ ਕਰੀ ਜਾਣਾ, ਉਹ ਠੀਕ ਆ ਜਾਂਦਾ। ਜਿਹੜਾ ਰਾਤ ਨੂੰ ਅਸੀਂ ਖਾ ਕੇ ਪੈ ਜਾਣਾ, ਉਹ ਖਰਾਬ ਕਰਦਾ। ਵੀ ਉਹਨੂੰ ਸੈੱਟ ਕਰ ਲਓ ਬਸ ਖਾਣੇ ਨੂੰ।
ਲਓ ਜੀ ਬਾਈ, ਰੋਟੀ ਲੱਗ ਗਈ ਤੇ ਬੰਦੇ ਵੇਟ ਕਰਦੇ ਨੇ ਰੋਟੀ ਦੀ।
ਉਹ ਇਧਰ ਬਾਬੇ ਨਹੀਂ ਖੜਦੇ, ਬਾਬਿਆਂ ਕੋ
ਬਾਬੇ ਕੋਈ ਗੱਲ ਨਹੀਂ।
ਕਰਤਾ ਸ਼ੁਰੂਆਤ ਬਾਈ ਨੇ, ਚੱਕ ਤੇ ਵੱਟੇ।
ਪਲੇਟ ਲੈ ਲਈ। ਕਹਿੰਦਾ ਕੰਟਰੋਲ ਰੱਖਣਾ ਕੰਮ ਸਾਰੇ ਤੇ ਮੂਹਰੇ ਫਿਰਦਾ।
ਚੌਲ ਤਾਂ ਖਾ ਲਈ ਆ ਹੁਣ।
ਇਹ ਚੀਜ਼ ਤਾਂ ਹਲਕੀ ਹੈ, ਇਹ ਤਾਂ ਖਰਾਬ ਨਹੀਂ ਕਰਦੀ। ਜਿਹੜੇ ਮੈਂ ਤੁਹਾਨੂੰ ਪਕੌੜੇ ਕਹਿੰਦਾ ਵੀ ਘੱਟ ਕਰ ਦਿਓ, ਤਲੀ ਹੋਈ ਚੀਜ਼ ਘੱਟ ਖਾਇਆ ਕਰੋ।
ਨਾ ਇਹੀ ਚੀਜ਼ ਖਾਂਦੀ ਹੁਣ ਗਰਮੀ।
ਹਾਂ, ਜਿਹੜੇ ਪਕੌੜੇ ਖਰਾਬ ਕਰਦੇ ਉਹਨੂੰ ਤਾਂ ਪਾਣੀ ਕਰੀ ਜਾਓ ਫਿਰ।
ਚੌਲ ਚੂਲੇ ਬਾਈ, ਰੋਟੀ ਆ ਗਈ। ਪਰ ਮੈਂ ਚੌਲ ਖਾਣੇ।
ਹੂੰ। ਚੌਲ ਖਾਣੇ।
ਰਾਜੂ ਬਾਈ ਕਹਿੰਦਾ ਮੈਂ ਧੁੱਪਾਂ 'ਚ ਬਹਿ ਕੇ ਖਾਣੇ, ਉਹ ਪਰੇ ਬਹਿ ਕੇ। ਅਸੀਂ ਸਾਤੇ ਨਹੀਂ ਬਾਈ ਬੈਠ ਹੁੰਦਾ ਸੀ, ਛਾਵਾਂ ਵਾਲੇ ਆ।
ਕਾਲੇ ਫੜ ਕੇ ਸਹੀ ਹੈ।
ਲਓ ਜੀ ਬਾਈ, ਰੋਟੀ ਪਾਣੀ ਚੱਲਦਾ ਹੋਇਆ।
ਜੁੱਤੇ ਦਾ ਲੈਵਲ ਕਿੰਨਾ? ਜੁੱਤੇ ਦਾ ਲੈਵਲ ਆ ਹਾਈ।
ਸੋਨੀ ਨੇ ਬਾਈ ਆਪਣਾ ਬੰਦਾ ਘੇਰੇ ਲਿਆ, ਘੇਰ ਲਿਆ
ਚੋਰ ਚਾਚਾ ਮੇਰਾ। ਮੇਰਾ ਚੋਰ ਚਾਚਾ, ਮੇਰਾ ਚੋਰ ਚਾਚਾ ਇਹ।
ਬਾਈ। ਇਹ ਮਹਿਲਾ ਲੇਟੇ ਆ।
ਹੁਣ ਜਲੇਬੀਆਂ ਚੋਰੀ ਕਰਕੇ ਲੈ ਕੇ ਜਾਣੀਆਂ।
ਹਾਂ
ਹੁਣ ਇਹਨੇ ਆ ਕੇ ਮੇਰੇ ਕੰਨ ਚ ਨੂੰ ਕਹਿ ਜਲੇਬੀਆਂ ਚਾਹੀਦੀਆਂ ਮੈਨੂੰ।
ਹਾਂ,
ਜੇ ਮੈਨੂੰ ਨਾ ਦੱਸਦਾ ਚੋਰੀ ਵੀ ਜਾ ਸਕਦੀਆਂ ਸੀਗੀਆਂ।
ਉਹ ਸਬੂਤ ਦੇਤਾ।
ਸ਼ਗਨ ਦੇ ਵਸੂਲਿਆ ਨਹੀਂ ਹਲੇ ਮੇਰੇ ਕੋਲ ਤੇ।
ਹਾਂ
ਸ਼ਗਨ ਕਿੰਨਾ ਬਾਈ?
ਸ਼ਗਨ ਗੁਪਤ ਹੈ।
ਪੁੱਛ ਲਾ ਮੈਂ ਪਹਿਲਾਂ, ਉਹ ਹਿਸਾਬ ਨਾਲ ਪੁੱਛ ਕੇ ਤਾਂ ਗੱਲ ਕਰਨੀ।
ਪਹਿਲਾਂ ਖਾ ਪੀ ਤਾਂ ਲਈਏ, ਖਾ ਪੀਣ ਦੇ ਹਿਸਾਬ ਨਾਲ ਦਊਂਗੇ ਵੀ ਕਿੰਨੇ ਕੁ ਦਾ ਹੋ ਗਿਆ ਵਧੀਆ।
ਰੇਟ ਦਾ ਹਿਸਾਬ ਲਾਈ ਬੈਠਾ ਸੀ।
ਸੁਣ ਲਈ, ਇਹ ਤਾਂ ਐਡਵਾਂਸ ਹੈ ਤਾਂ ਕਿ ਨਹੀਂ?
ਹਾਂ, ਚੱਲ ਐਂ ਤਾਂ ਸੀ ਕੱਪੜੇ ਕੁੱਪੜੇ ਪਾੜ ਦੇਣੇ ਸ਼ਾਮ ਨੂੰ ਜੇ ਨਾ ਸ਼ਗਨ ਦਿੱਤਾ।
ਹਾਂ, ਉਹ ਠੰਡਾ ਦਵਾ ਲਿਆ ਬਾਈ।
ਠੰਡਾ ਨਹੀਂ ਰਾ, ਪਾਣੀ ਦੇ ਰੰਗ ਉੜ ਗਿਆ। ਘਰਾਂ ਦੇ ਵਿਹੜੇ 'ਚ ਹਜੀ ਹੁੰਦੇ ਪਾਣੀ।
ਨਹੀਂ
ਉਹ ਅੰਦਰ ਤੇ ਲਿਆ ਬੋਤਲ ਚੋਂ ਭਰ ਕੇ ਆਪਾਂ ਨੇ ਕਿਤੇ 10 ਰੁਪਏ ਖਰਚਣੇ ਆ।
ਦੇਖਿਆ ਦੇਖਿਆ, ਪਤਾ ਨਾ ਲੱਗੇ ਮਤਲਬ ਦੇਖਿਆ।
ਨਹੀਂ, ਮੈਂ ਕਿਹਾ ਠੰਡਾ, ਮੈਂ ਵੀ ਸ਼ਾਇਦ ਠੰਡਾ।
ਹਾਂ, ਚੋਰ ਸਿਰੇ ਦਾ। ਚੋਰੀ ਕਰਨ ਦਾ ਤਰੀਕਾ ਵੀ ਦੇਖਦਾ, ਪਾਣੀ ਵਾਲੀ ਬੋਤਲ ਚ ਪਾਇਆ, ਮੈਂ ਅਗਲੇ ਨੂੰ ਕਿਹਾ ਵਾਟਰ ਆ।
ਤਰੀਕਾ ਵੀ ਹੈਗਾ ਬਾਈ, ਸਹੀ ਗਾ। ਹਾਂ, ਵਾਹ ਤੇਰੇ,
ਹਲਵਾਈਆਂ ਨੇ ਬੋਤਲ ਲਈ ਜੀ ਵੀ ਪਹਿਲਾਂ ਮੈਂ ਆਪਣੀ ਬੋਤਲ ਭਰ ਲਈ ਜੋ।
ਚਾਚਾ ਸਾਡਾ ਤੇ ਯਾਰ
ਵਾਹ ਜੀ ਵਾਹ।
ਹਲਵਾਈਆਂ ਨੇ ਬੋਤਲ ਲਈ ਜੀ ਬਾਈ, ਮੈਂ ਵਿੱਚ ਤੇ ਨਹੀਂ ਕੱਢਿਆ।
ਖਾਓ ਭਾਈ ਰੋਟੀ। ਇੱਧਰ ਛਕ ਲਿਆ ਵੀਰੇ, ਇੱਧਰ ਕੰਮ ਭਖਿਆ ਪਿਆ ਬਾਈ ਰੋਟੀ ਵਾਲਾ ਵੀ ਪੂਰਾ।
ਪ੍ਰਸ਼ਾਦਾ ਛਕੂੰਗਾ ਜੀ।
ਹਲਵਾਈਆਂ ਨੇ ਬੋਤਲ ਲਈ ਜੀ।
ਉਹਨੇ ਦਾ ਬਾਪੂ ਵੀ ਛਕਣ ਲੱਗਿਆ ਵਾ ਸਾਹਮਣੇ।
ਤੁਹਾਡਾ ਯਾਰ ਪੋਲਟਰੀ ਫਾਰਮ ਨਹੀਂ ਉਹ ਪਰਲੇ ਪਾਸੇ। ਹਾਂ, ਲੈ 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 ਤੇਰੇ ਬੜੇ ਭਰਾ ਦਾ ਯਾਰ।
ਸ਼ਾਮ ਦੀ ਤਿਆਰੀ ਚੱਲਦੀ ਬਾਈ ਇੱਧਰ। ਲਓ ਜੀ ਬਾਈ, ਸ਼ਾਮ ਦੀ ਡੈਕੋਰੇਸ਼ਨ ਹੋ ਰਹੀ ਹੈ। ਡੀਜੇ ਵਾਲਾ ਰਾਜੂ ਪਹੁੰਚ ਗਿਆ। ਉਹਨੂੰ ਹੁਣ ਬਣੀ ਗੱਲਬਾਤ ਬਾਈ ਹੈ।
ਗੱਲ
ਪਹਿਲਾਂ ਬਾਈ ਜਿਹੜੀਆਂ ਸਟਾਲਾਂ ਨਾ ਇਹ ਇੱਥੇ ਲਾਉਣ ਨੂੰ ਕਹਿੰਦੇ ਨੇ ਸਾਹਮਣੇ ਸਾਈਡ ਪਰੇ ਵਧੀਆ।
ਮੈਂ ਤੈਨੂੰ ਪਹਿਲਾਂ ਹੀ ਕਹਿੰਦਾ ਸਾਈਡ ਤੇ ਲਾ ਲੈ ਇੱਧਰ ਨੂੰ।
ਅਸੀਂ ਪਹਿਲਾਂ ਹੀ ਸ਼ਾਟ ਲੈ ਲਿਆ ਬਾਈ, ਬਾਰਵਾਂ ਕੁਰਸੀਆਂ ਕਰਸੀਆਂ ਨਿਆਣੇ ਇੱਧਰ ਉੱਧਰ ਕਰ ਦਿੰਦੇ ਆ ਕਿ ਨਹੀਂ।
ਉਹ ਤਾਂ ਹੈ।
ਡੀਜੇ ਵਾਲਾ ਪਹੁੰਚ ਗਿਆ ਰਾਜੂ।
ਠੀਕ ਆ, ਹੋ ਰਿਹਾ ਤਿਆਰ ਡੀਜੇ ਬਾਈ ਦਾ।
ਹੂੰ ਬਾਈ ਨਾਨਕੇ ਪਹੁੰਚ ਗਿਆ ਸਾਈਡ, ਇੱਧਰ ਘਰ ਦੇ।
ਹਾਂਜੀ, ਸਾਹਮਣੇ।
ਲਓ ਜੀ ਬਾਈ, ਬਾਈ ਦਾ ਫੋਨ ਆਇਆ ਪਿਆ ਏ, ਸੁਖਵਿੰਦਰ ਬਾਈ ਦਾ ਫੋਨ ਆਇਆ ਪਿਆ। ਮਿਸ ਕਰੀ ਜਾ ਹੁਣ ਮੈਂ ਉਹਨੂੰ ਕਿ ਮਿਸ ਕਰੀ ਜਾ।
ਉਹ ਤੇਰਾ ਜਿਹੜਾ 73 ਵਾਲਾ ਨੰਬਰ ਤਾਂ ਮੈਂ ਤਾਂ ਉਹਦੇ ਪਰੇ ਫੋਨ ਕਰੀ ਗਿਆ। ਦੇਖਦਾ ਬੰਦੇ ਕਰ
ਦੇਤਾ ਗਰੁੱਪ ਪੂਰਾ ਹੀ ਆਇਆ ਪਿਆ ਬਾਈ, ਦਬ ਦੇ ਕਿਤੇ।
ਪੂਰਾ ਦੱਬਦੇ ਨਹੀਂ ਇਹ ਕਾਇਮ ਆ।
ਲੈ।
ਦੇਖਦਾ।
ਲਓ ਜੀ ਬਾਈ, ਆ ਸਾਰਾ ਸਮਾਨ ਮੁੰਡਿਆਂ ਨੇ ਲੋਡ ਕਰਿਆ, ਪੈਲਸ ਮਾ ਜਾ ਰਿਹਾ ਏ। ਮੋਨੂ ਕਰਤਾ ਲੋਡ? ਕਰਤਾ ਲੋਡ ਸਾਰੇ ਹੀ?
ਸਾਰਾ ਸਮਾਨ ਲੋਡ ਕਰਤਾ ਬਾਈ।
ਜੋ ਅੰਦਰ ਦਾ ਬਾਈ ਸਾਰੇ ਹੀ ਟਰਾਲਾ ਲੋਡ ਕਰਤਾ, ਦੇਖੋ ਮੁੰਡਿਆਂ ਨੇ। ਦੱਬਦੇ ਕਿਤੇ। ਲਓ ਬਾਈ, ਮੁੰਡਾ ਕਹਿੰਦਾ ਕੈਨੇਡਾ ਦੇ ਡਾਲਰ ਮਾਰਨੇ ਤੁਹਾਡੇ ਵੱਲ ਨੂੰ। ਆਹ ਦਬਦਾ ਕਿਤੇ।
ਝੋਟਾ। ਪਿਆਰ ਆ ਬਾਈ ਸਾਡੇ ਹਲਵਾਈ ਦਾ। ਦੇਖ ਲਓ ਬਾਈ। ਡਾਲਰ ਕਹਿੰਦਾ ਡਾਲਰ। ਓ ਭਾਈ ਬਸ ਕਰ। ਅਸੀਂ ਥੱਕ ਗਏ।